ਬਹੁਚਰਚਿਤ Drug Inspector ਨੇਹਾ ਸ਼ੋਰੀ ਕਤਲ ਮਾਮਲੇ ਵਿੱਚ ਵਿਸ਼ੇਸ਼ ਜਾਂਚ ਟੀਮ ਯਾਨੀ ਕਿ ਐਸਆਈਟੀ ਦਾ ਗਠਨ ਕਰ ਦਿੱਤਾ ਗਿਆ ਹੈ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇਸ ਕਤਲ ਮਾਮਲੇ ਨੂੰ ਲੈ ਕੇ ਟਵੀਟ ਕੀਤਾ ਸੀ ਤੇ ਜਾਂਚ ਦੇ ਨਿਰਦੇਸ਼ ਜਾਰੀ ਕੀਤੇ ਸਨ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਤੇ ਸਖਤ ਨੋਟਿਸ ਲੈਂਦੇ ਹੋਏ ਚਾਰ ਮੈਂਬਰੀ ਟੀਮ ਦਾ ਗਠਨ ਕੀਤਾ ਗਿਆ ਹੈ। S P city Harvinder Singh Virk, D S P D Gurdev Singh Dhaliwal, Kharar ਦੇ ਡੀਐਸਪੀ ਦੀਪ ਕਮਲ ਤੇ ਐਸਐਚਓ ਭਗਵੰਤ ਸਿੰਘ ਰਿਆੜ ਨੂੰ ਇਸ ਟੀਮ ਵਿੱਚ ਸ਼ਾਮਲ ਕੀਤਾ ਗਿਆ ਹੈ।
ਜਿਹੜਾ ਖਰੜ Murder ਹੋਇਆ ਸੀ, ਉਹਦੇ ਲਈ ਅਸੀਂ ਬਹੁਤ ਹੀ ਬਰੀਕੀ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੇ ਹਾਂ। ਮੇਰੇ ਵੱਲੋਂ ਇੱਕ ਐਸਆਈਟੀ ਫਾਰਮ ਕੀਤੀ ਗਈ ਹੈ, ਜਿਹਦੇ 'ਚ S P city Mister Harvinder Singh Virk, S P D S P D and D S P Kharar ਤੇ ਐਸਐਚਓ ਸਿਟੀ ਕੁਰਾਲੀ ਦੀ ਜਿਹੜੀ ਡਿਊਟੀ ਲਾਈ ਗਈ ਹੈ।
ਜੀ।
ਇਹ ਹਰ ਇੱਕ ਪੱਖ ਨੂੰ ਬਹੁਤ ਹੀ ਬਰੀਕੀ ਨਾਲ ਜਿਹੜਾ ਦੇਖ ਰਹੇ ਨੇ ਕਿ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਨੇ ਤੇ ਜੋ ਵੀ ਅੱਗੇ ਪ੍ਰੋਗਰੈਸ ਹੋਏਗੀ ਇਸ ਕੇਸ ਦੇ ਵਿੱਚ, ਉਹ ਤੁਹਾਨੂੰ ਇਨਫੋਰਮ ਕੀਤੀ ਜਾਵੇਗੀ।
ਐਸਪੀ ਸਾਹਿਬ, ਕਿਉਂਕਿ ਜਿਹੜੇ ਸਰਕਾਰੀ ਦਫ਼ਤਰ ਨੇ, ਇਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਵੀ ਕੁਝ ਚੀਜ਼ਾਂ ਜਿਹੜੀ ਹੈਗੀ ਉਹ ਦਿੱਤੀ ਗਈ ਹੈ ਹਿਦਾਇਤਾਂ, ਜਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆਈ ਹੋਵੇ?
ਦੇਖੋ, ਜਿੰਨੇ ਵੀ ਸਰਕਾਰੀ ਆਫਿਸ ਜਿਹੜੇ ਹੈਗੇ ਨੇ, ਅਸੀਂ ਆਲਮੋਸਟ ਜਿਹੜੇ ਆਪਣੀ ਪੈਟਰੋਲਿੰਗ ਰਾਹੀਂ ਜਿਹੜੇ ਉਹ ਕਵਰ ਕਰਨੇ ਆ। ਹਰੇਕ ਬਿਲਡਿੰਗ ਦੇ ਉੱਤੇ ਜਿਹੜੀ ਹੈ ਉਹ ਪੱਕੀ ਗਾਰ ਤਾਂ ਜਿਹੜੀ ਨਹੀਂ ਲਗਾਈ ਜਾ ਸਕਦੀ, ਲੇਕਿਨ ਅਸੀਂ ਆਪਣੀ ਪੈਟਰੋਲਿੰਗ ਰਾਹੀਂ, ਪੀਸੀਆਰ ਰਾਹੀਂ ਉਹਨਾਂ ਸਾਰਿਆਂ ਨੂੰ ਅਸੀਂ ਜਿਹੜੇ ਕਵਰ ਕਰਦੇ ਰਹਿੰਦੇ ਹਾਂ।
ਜੀ ਸਰ, ਇਸ ਤੋਂ ਇਲਾਵਾ ਹੋਰ ਕੋਈ ਹਦਾਇਤਾਂ ਦਿੱਤੀ ਗਈਆਂ, ਕਿਉਂਕਿ ਦਫ਼ਤਰ 'ਚ ਵੜ ਕੇ ਉਹਨੇ ਗੋਲੀ ਮਾਰੀ, ਤਾਂ ਕੋਈ ਵੈਪਨ ਨੂੰ ਲੈ ਕੇ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ਾਂ ਹੋਰ ਵੀ ਕੁਝ ਕੀਤਾ ਹੋ ਤੁਸੀਂ?
ਵੈਪਨ ਬਾਰੇ ਅਸੀਂ ਮੈਂ ਐਸਐਸਪੀ ਰੋਪੜ ਨਾਲ ਗੱਲ ਕੀਤੀ ਸੀ ਔਰ ਸਾਡੀ ਇਨਵੈਸਟੀਗੇਸ਼ਨ ਟੀਮ ਜਿਹੜੀ ਹੈ ਇਹ ਸਾਰਾ ਚੈੱਕ ਕਰ ਰਹੀ ਹੈ ਕਿ ਇਹ ਵੈਪਨ ਕਿੰਨੀ ਤਰੀਕ ਨੂੰ ਬਣਿਆ ਔਰ ਕਿੱਥੋਂ ਇਹਨੇ ਲੈ ਕੇ ਇਹ ਆਪਣੇ ਲਾਇਸੈਂਸ ਦੇ ਉੱਤੇ ਜਿਹੜਾ ਚੜ੍ਹਿਆ, ਉਹ ਸਾਰੀ ਦੀ ਬਹੁਤ ਹੀ ਬਰੀਕੀ ਦੇ ਵਿੱਚ ਜਿਹੜੀ ਪੜਤਾਲ ਹੋ ਰਹੀ ਹੈ। ਤੇ ਉਹਦੇ 'ਚ ਇਹਨੇ ਜਿਹੜਾ ਵੈਪਨ ਕਾਹਲੀ ਕਾਹਲੀ ਦੇ ਵਿੱਚ ਜਿਹੜਾ ਲਿਆ ਹੈ, ਇਹਦੇ ਮਾਈਂਡ ਦੇ ਵਿੱਚ ਕੀ ਸੀ ਬੰਦੇ ਦੇ, ਇਹਦੇ ਬਾਰੇ ਉਹਦੀ ਤਾਂ ਡੈਥ ਹੋ ਗਈ ਹੈ। ਤੇ ਅਦਰਵਾਈਜ਼ ਅਸੀਂ ਜਿਹੜੇ ਸਾਡੇ ਕੋਲ ਹੋਰ ਕੋਈ ਸੋਰਸਸ ਰਾਹੀਂ ਕੋਈ ਇਨਫੋਰਮੇਸ਼ਨ ਸਾਨੂੰ ਮਿਲੀ, ਉਹਨੂੰ ਅਸੀਂ ਜ਼ਰੂਰ ਇਹਦੇ ਵਿੱਚ ਇਨਕਾਰਪੋਰੇਟ ਕਰਾਂਗੇ।
ਜਾਂਚ ਟੀਮ ਪਤਾ ਲਗਾਏਗੀ ਕਿ ਆਖਿਰਕਾਰ ਕਾਤਲ ਬਲਵਿੰਦਰ ਨੇ ਲਾਇਸੈਂਸ ਕੈਂਸਲ ਹੋਣ ਦੇ ਦਸ ਸਾਲ ਬਾਅਦ ਬਦਲਾ ਲੈਣ ਦਾ ਇੰਤਜ਼ਾਰ ਕਿਉਂ ਕੀਤਾ, ਜਾਂ ਫਿਰ ਕਿਤੇ ਇਸ ਵਿੱਚ ਡਰੱਗ ਮਾਫੀਆ ਦਾ ਕੋਈ ਰੋਲ ਤਾਂ ਨਹੀਂ, ਕਿਉਂਕਿ ਨੇਹਾ ਪਿਛਲੇ ਲੰਮੇ ਸਮੇਂ ਤੋਂ ਡਰੱਗ ਮਾਫੀਆ ਖਿਲਾਫ ਲੜਾਈ ਲੜ ਰਹੀ ਸੀ ਤੇ ਉਸਦੇ ਇਸ ਰਵੱਈਏ ਨਾਲ ਕਈ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਸਨ। ਜ਼ਿਕਰਯੋਗ ਹੈ ਕਿ ਸ਼ੁੱਕਰਵਾਰ ਨੂੰ ਦਿਨ ਦਿਹਾੜੇ ਖਰੜ ਦੀ Drug Food and Chemical Testing Lab 'ਚ ਵੜ ਕੇ ਮੋਰਿੰਡਾ ਦੇ ਬਲਵਿੰਦਰ ਸਿੰਘ ਨੇ ਜ਼ੋਨਲ ਲਾਇਸੈਂਸ ਅਥਾਰਟੀ ਦੇ ਅਧਿਕਾਰੀ ਨੇਹਾ ਸ਼ੌਰੀ ਨੂੰ ਦਫ਼ਤਰ ਵਿੱਚ ਆ ਕੇ ਗੋਲੀਆਂ ਮਾਰੀਆਂ ਸਨ ਤੇ ਉਸ ਤੋਂ ਬਾਅਦ ਫੜੇ ਜਾਣ ਦੇ ਡਰ ਤੋਂ ਬਾਅਦ ਖੁਦ ਨੂੰ ਵੀ ਗੋਲੀ ਮਾਰ ਕੇ ਖਤਮ ਕਰ ਲਿਆ ਸੀ। ਪਰ ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਵਿਸ਼ੇਸ਼ ਜਾਂਚ ਟੀਮ ਕੀ ਪਤਾ ਲਗਾਉਂਦੀ ਹੈ ਜਾਂ ਫਿਰ ਇੱਕ ਹੋਰ ਕੇਸ ਸਿਰਫ ਕੇਸ ਬਣ ਕੇ ਪੰਨਿਆਂ 'ਚ ਹੀ ਦਰਜ ਹੋ ਜਾਵੇਗਾ। ਮੋਹਾਲੀ ਤੋਂ ਗੁਰਦੀਪ ਬੈਨੀਪਾਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।